ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਤਿਨਾਂ ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਦਾ ਜੋ ਦਿਹਾੜਾ ਹੈ, ਸਾਢੇ ਚਾਰ ਸੌ ਸਾਲਾ ਏ ਜੋ ਸ਼ਤਾਬਦੀ ਆਈ ਹੈ, ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸਾਢੇ ਚਾਰ ਸੌ ਸਾਲਾ ਆਇਆ, ਉਥੇ ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਦਾ ਦਿਵਸ। ਤੋ ਅੱਜ ਦੇ ਦਿਹਾੜੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜਿਸ ਗੋਇੰਦਵਾਲ ਦੇ ਬਾਬਤ ਭੱਟਾਂ ਨੇ ਸਵਈਆਂ ਦੇ ਅੰਦਰ ਜਿਹੜਾ ਬਚਨ ਵਰਤਿਆ, ਗੋਬਿੰਦਵਾਲ ਗੋਬਿੰਦਪੁਰੀ ਸਮ, ਕਹਿੰਦੇ ਜੋ ਗੋਇੰਦਵਾਲ ਹੈ, ਇੱਥੇ ਬੱਬੇ ਨਾਲ ਲਿਖਿਆ ਗੋਬਿੰਦਪੁਰੀ ਸਮ, ਪਰਮਾਤਮਾ ਪਰਮੇਸ਼ਰ ਦੀ ਪੁਰੀ ਦੇ ਸਮ, ਜਲਣ ਤੀਰ ਵਿਪਾਸ ਬਣਾਇਓ। ਤੀਰ ਦਾ ਅਰਥ ਹੁੰਦਾ ਕੰਢਾ, ਕਿਨਾਰੇ ਤੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਹਿੰਦੇ ਉਹ ਜਲ ਦੇ ਕਿਨਾਰੇ, ਬਿਆਸਾ ਦਰਿਆ ਦੇ ਕੰਢੇ, ਵਿਪਾਸ ਦਾ ਅਰਥ ਹੈ ਬਿਆਸ ਦਰਿਆ, ਜਲਣ ਤੀਰ ਵਿਪਾਸ ਬਣਾਇਓ। ਤੋ ਉਸ ਧਰਤ ਦੇ ਉੱਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਰੀਰਕ ਚੋਲੇ ਨੂੰ ਤਿਆਗਿਆ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਿੱਥੇ ਉਹਨਾਂ ਦੇ ਜੀਵਨ ਦਾ ਇੱਕ ਪੱਖ ਉਹ ਹੈ ਜਿਹੜਾ ਸਤਿਗੁਰਾਂ ਦੇ ਪ੍ਰਕਾਸ਼ ਤੋਂ ਲੈ ਕੇ ਚੌਦਾਂ ਸੌ ਉਨਾਸੀ ਤੋਂ ਲੈ ਕੇ ਪੰਦਰਾਂ ਸੌ ਚਾਲੀ ਤੱਕ ਲਗਭਗ ਬਾਹਠ ਸਾਲ ਦਾ ਸਮਾਂ ਹੈ ਜਿਹੜਾ ਉਹਨਾਂ ਦਾ ਤੀਰਥਾਂ ਇਤਿਆਦਿਕ ਤੇ ਜਾ ਕੇ ਦੁਨਿਆਵੀ ਜਿਹੜੇ ਉਹ ਕਰਮ ਧਰਮ ਦੇ ਵਿੱਚ ਨਿਭਦਾ। ਉਹਦੇ ਤੋਂ ਬਾਅਦ ਦੂਸਰਾ ਸਮਾਂ ਬਾਹਠ ਸਾਲ ਤੋਂ ਬਾਅਦ ਬਾਰਾਂ ਸਾਲ ਦਾ ਸਮਾਂ ਉਹ ਹੈ ਜਿਹੜਾ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਗੁਰੂ ਨਾਨਕ ਦੇ ਘਰ ਨਾਲ ਜੁੜ ਕੇ ਬਾਰਾਂ ਸਾਲ ਸੇਵਾ ਤੇ ਟਹਿਲ ਦੇ ਵਿੱਚ ਚੱਲਦਾ।
ਤੇ ਉਹਨਾਂ ਨੇ ਉਹ ਸੇਵਾ ਜਿਹੜੀ ਉਹ ਕੀਤੀ ਹੈ। ਤਾਂ ਭੱਟ ਸਾਹਿਬਾਨ ਨੇ ਜਿਹੜਾ ਇੱਕ ਬਚਨ ਵਰਤਿਆ, ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀਹ, ਜੀਹ ਦਾ ਅਰਥ ਹੈ ਜਿਹਬਾ, ਇੱਕ ਜੀਹ ਕਛ ਕਹੀ ਨਾ ਜਾਈ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ। ਤੋ ਸਤਿਗੁਰੂ ਮਹਾਰਾਜ ਜੀ ਨੇ ਜਿਹੜੀ ਉਹ ਸੇਵਾ ਕੀਤੀ, ਉਸ ਟਹਿਲ, ਉਸ ਸੇਵਾ ਦੇ ਵਿੱਚੋਂ ਇਹ ਦਾਤ ਪ੍ਰਾਪਤ ਹੋਈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਸਤਿਗੁਰਾਂ ਨੇ ਪੰਦਰਾਂ ਸੌ ਤੇ ਬਵੰਜਾ ਦੇ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਤਖਤ ਦੀ ਦਾਤ ਦਿੱਤੀ। ਜਦੋਂ ਮਹਾਰਾਜ ਤਖਤ ਤੇ ਬਿਰਾਜਮਾਨ ਹੋਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਖਡੂਰ ਸਾਹਿਬ ਨੂੰ ਛੱਡ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਏ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਗਭਗ ਬਾਈ ਸਾਲ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਤਖਤ ਤੇ ਬਿਰਾਜਮਾਨ ਹੋ ਕੇ ਕੌਮ ਦੀ, ਪੰਥ ਦੀ, ਗੁਰੂ ਨਾਨਕ ਦੇ ਘਰ ਦੀ ਅਗਵਾਈ ਕੀਤੀ ਤੇ ਬਖਸ਼ਿਸ਼ਾਂ ਵਰਤਾਈਆਂ। ਦਸਾਂ ਜਾਮਿਆਂ ਦੇ ਵਿੱਚੋਂ ਜਦੋਂ ਆਪਾਂ ਸਰੀਰਕ ਆਰਬਲਾ ਦੀ ਗੱਲ ਕਰਾਂਗੇ ਤਾਂ ਸਭ ਨਾਲੋਂ ਜਿਹੜੀ ਲੰਮੇਰੀ ਉਮਰਾ ਹੈ ਉਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ, ਲਗਭਗ ਪਚਾਨਵੇਂ ਸਾਲ ਦਾ ਸਮਾਂ ਬਣਦਾ, ਚੌਦਾਂ ਸੌ ਉਨਾਸੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਲਗਭਗ ਪਚਾਨਵੇਂ ਸਾਲ ਦਾ ਇਹ ਜਿਹੜਾ ਸਮਾਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਸਰੀਰਕ ਆਰਬਲਾ ਦਾ ਬਣਦਾ, ਜੋ ਦਸਾਂ ਜਾਮਿਆਂ ਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਜਿਹੜਾ ਸਰੀਰਕ ਉਮਰ ਦਾ ਪੜਾਅ ਹੈ ਉਹ ਗੁਰੂ ਅਮਰਦਾਸ ਮਹਾਰਾਜ ਜੀ ਦਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਸਤਾਰਾਂ ਰਾਗਾਂ ਵਿੱਚ ਗੁਰਬਾਣੀ ਉਚਾਰਨ ਕੀਤੀ ਹੈ, ਉਹਦੇ ਵਿੱਚ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪੱਟੀ ਦੇ ਵੀ ਆਪਾਂ ਦਰਸ਼ਨ ਕਰਦੇ ਹਾਂ। ਪੱਟੀ ਸਿਰਲੇਖ ਹੇਠ ਮਹਾਰਾਜ ਜੀ ਨੇ ਬਾਣੀ ਉਚਾਰੀ ਹੈ। ਫਿਰ ਜੋ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ, ਹਰ ਵਕਤ ਆਨੰਦ ਦੇ ਵਿੱਚ ਕਿਸ ਢੰਗ ਦੇ ਨਾਲ ਰਿਹਾ ਜਾ ਸਕਦਾ, ਖੇੜਾ ਹਰ ਵਕਤ ਦਾ ਕਿਵੇਂ ਰਹਿ ਸਕਦਾ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਸਾਡੇ ਤੇ। ਤੋ ਸਤਿਗੁਰੂ ਦਾਤਾ ਜੀ ਨੇ ਜਦੋਂ ਜਿੱਥੇ ਸਾਨੂੰ ਰੂਹਾਨੀਅਤ ਦਾ ਉਪਦੇਸ਼ ਦਿੱਤਾ, ਉੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜਿਸ ਨੂੰ ਸਿੱਖੀ ਦਾ ਧੁਰਾ ਆਖਿਆ, ਬਾਈ ਮੰਜੀਆਂ ਬਵੰਜਾ ਪੀੜ੍ਹੇ ਥਾਪ ਕੇ ਗੁਰੂ ਨਾਨਕ ਦੇ ਘਰ ਦੀ ਵਡਿਆਈ ਪ੍ਰਚਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਵੱਡੇ ਰੂਪ ਦੇ ਵਿੱਚ ਪ੍ਰਸਾਰਿਆ। ਉੱਥੇ ਜਿਹੜੀਆਂ ਸਮਾਜਿਕ ਬੁਰਾਈਆਂ ਨੇ, ਚਾਹੇ ਉਹ ਜਾਤ ਪਾਤ ਦੀ ਗੱਲ ਸੀ, ਵਰਨ ਵੰਡ ਦੀ ਬਾਤ ਸੀ, ਊਚ ਨੀਚ ਦੀ ਕਹਾਣੀ ਸੀ, ਸੁੱਚ ਭਿੱਟ ਵਾਲਾ ਕੰਮ ਸੀ, ਇਹ ਸਭ ਕੁਝ ਜਿੰਨੇ ਵੀ ਇਹੋ ਜਿਹੀਆਂ ਅਲਾਮਤਾਂ ਸਨ ਸਮਾਜ ਨੂੰ ਚੰਬੜੀਆਂ, ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਕੰਡੈਮ ਕੀਤਾ, ਉਹਨਾਂ ਦੀ ਨਿਖੇਧੀ ਕੀਤੀ ਤੇ ਉਹਨਾਂ ਨੂੰ ਤੋੜਨ ਵਾਸਤੇ ਮਹਾਰਾਜ ਜੀ ਨੇ ਜਿੱਥੇ ਆਖਿਆ ਭਾਈ ਇੱਕੋ ਪੰਗਤ 'ਚ ਬੈਠੋ, ਔਰ ਜੋ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਨੇ ਇਹ ਸੰਦੇਸ਼ ਦਿੱਤਾ ਕਿ ਪਹਿਲੇ ਪੰਗਤ ਪਾਛੇ ਸੰਗਤ ਦੀ ਦਾਤ ਦਿੱਤੀ। ਔਰ ਜਦੋਂ ਪੰਗਤ ਦੀ ਬਾਤ ਆਉਂਦੀ ਆ ਤੇ ਬਾਦਸ਼ਾਹ ਅਕਬਰ ਵਰਗਾ ਵੀ ਚੱਲ ਕੇ ਜਦੋਂ ਗੋਇੰਦਵਾਲ ਸਾਹਿਬ ਆਉਂਦਾ ਤਾਂ ਉਹ ਵੀ ਪੰਗਤ ਦੇ ਵਿੱਚ ਬੈਠ ਕੇ ਜਿਵੇਂ ਸੰਗਤ ਬੈਠਦੀ ਹੈ, ਇਸ ਨਿਆਈਂ ਭੋਜਨ ਪ੍ਰਸ਼ਾਦਾ ਜਿਹੜਾ ਉਹ ਛਕਦਾ ਤੇ ਇਸ ਗੱਲ ਤੋਂ ਪ੍ਰਭਾਵਿਤ ਹੁੰਦਾ ਹੈ। ਜਦੋਂ ਉਹਨੇ ਲੰਗਰ ਦੀ ਵਿਵਸਥਾ ਵੇਖੀ ਔਰ ਇਹ ਵੀ ਵੇਖਿਆ ਵੀ ਇੱਥੇ ਕੋਈ ਰਾਜੇ ਜਾਂ ਰੰਕ ਦੇ ਵਿੱਚ ਫਰਕ ਨਹੀਂ ਸਮਝਿਆ ਜਾਂਦਾ, ਔਰ ਇਸ ਗੁਰੂ ਘਰ ਦਾ ਜਿਹੜਾ ਸਿਧਾਂਤ ਆ ਇਹਦਾ ਉਹ ਕਾਇਲ ਹੋਇਆ। ਔਰ ਗੁਰੂ ਪਾਤਸ਼ਾਹ ਮਹਾਰਾਜ ਸਤਿਗੁਰੂ ਦਾਤਾ ਜੀ ਨੂੰ ਜਦੋਂ ਉਹਨੇ ਇਹ ਗੱਲ ਕਹੀ, ਔਰ ਇਹ ਬੜਾ ਵੱਡਾ ਸੰਦੇਸ਼ ਸੀ ਵੀ ਮਹਾਰਾਜ ਇਹ ਜਿਹੜਾ ਭੋਜਨ ਹਰ ਵਕਤ ਲੰਗਰ ਚੱਲਦਾ, ਬਹੁਤ ਧਨ ਖਰਚਿਆ ਜਾਂਦਾ ਹੋਵੇਗਾ, ਤਾਂ ਇਹ ਸਾਰਾ ਕੁਝ ਤੁਹਾਡੇ ਕੋਲੇ ਤਾਂ ਕੋਈ ਰਿਆਸਤ ਨਹੀਂ, ਕੋਈ ਜਗੀਰ ਨਹੀਂ ਹੈ, ਐਸਾ ਕੁਝ ਨਹੀਂ ਹੈ, ਤੇ ਇਹਦਾ ਪ੍ਰਬੰਧ ਮੈਂ ਚਾਹੁੰਦਾ ਵੀ ਇਹਦੇ ਨਾਂ ਕੋਈ ਜਗੀਰ ਲਵਾ ਦਿਆਂ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਗੁਰੂ ਘਰ ਦਾ ਜਿਹੜਾ ਲੰਗਰ ਆ ਨਾ, ਜੋ ਗੁਰੂ ਘਰ ਦੀਆਂ ਸੇਵਾਵਾਂ ਆ, ਇਹ ਜਗੀਰਾਂ ਨਾਲ ਨਹੀਂ ਚੱਲਦੀਆਂ।
ਇਹ ਤਾਂ ਸੰਗਤ ਦੇ ਤਿਲ ਫੁੱਲ ਦੇ ਨਾਲ ਤੇ ਉਸ ਮਾਲਕ ਦੀ ਬਖਸ਼ਿਸ਼, ਉਹਦੀ ਮਿਰਾਮਤ ਦੇ ਨਾਲ ਚੱਲਦੀਆਂ, ਉਹਦੀ ਰਹਿਮਤ ਦੇ ਨਾਲ ਚੱਲਦੀਆਂ ਨੇ, ਉਹਦੀ ਕਿਰਪਾਲਤਾ ਦਿਆਲਤਾ ਨਾਲ ਚੱਲਦੀਆਂ ਨੇ। ਤੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲੰਗਰ ਦੇ ਵਿੱਚ ਸਭ ਜਿਹੜੇ ਨੇ ਉਹ ਚੌਂ ਵਰਨਾਂ ਦੇ ਲੋਕ ਇੱਕ ਸਮਾਨ ਬੈਠਦੇ। ਇਹ ਬੜੀ ਵੱਡੀ ਸੱਟ ਮਾਰੀ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਹੜਾ ਜਾਤ ਪਾਤ ਤੇ ਵਰਨ ਵੰਡ ਦਾ ਸਿਲਸਿਲਾ ਸੀ, ਜਿਸ ਨੂੰ ਲੈ ਕੇ ਤਪੇ ਕਈ ਜਿਹੜੇ ਨੇ, ਚਾਹੇ ਆਪਾਂ ਹਰੀ ਰਾਮ ਤਪਾ ਜਿਹੜਾ ਉਹਦੀ ਬਾਤ ਪੜ੍ਹਦੇ ਹਾਂ, ਖਡੂਰ ਸਾਹਿਬ ਰਹਿੰਦਾ ਸੀ। ਸ਼ਿਵਨਾਭ ਨਾਂ ਦਾ ਜਿਹੜਾ ਸ਼ਿਵਨਾਥ ਨਾਂ ਦਾ ਤਪਾ ਗੋਇੰਦਵਾਲ ਸਾਹਿਬ, ਉਹਦਾ ਫਿਰ ਉਹ ਪੂਰਾ ਜ਼ਿਕਰ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੀ ਕਿਵੇਂ ਪਹਿਲਾਂ ਨਿੰਦਿਆ ਕਰਦਾ ਤੇ ਪਰਤ ਕੇ ਧਨ ਦੇ ਲਾਲਚ ਵਿੱਚ ਆ ਕੇ ਆਪਣੇ ਪੁੱਤਰ ਨੂੰ ਹੀ ਬਿਠਾਉਂਦਾ ਵੀ ਜਾਓ ਪੰਗਤ ਦੇ ਵਿੱਚ ਜਾ ਕੇ ਬਹਿ ਜਾ, ਧਨ ਮਿਲੇਗਾ। ਤਪਾ ਨਾ ਹੋਵੀ, ਇਹ ਸ਼ਬਦ ਸ਼ਲੋਕ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਵਾਰ ਦੇ ਅੰਦਰ ਪੂਰਾ ਇਤਿਹਾਸ ਇਤਿਹਾਸ ਰੂਪ ਦੇ ਵਿੱਚ ਜਿਹੜਾ ਉਹ ਬਿਆਨ ਕੀਤਾ ਵੀ ਇਹ ਤਾਂ ਲੋਭੀ ਹੈ ਬੰਦਾ, ਅਖਵਾਉਂਦਾ ਤਪਾ ਹੈ। ਤਪਾ ਨਾ ਹੋਵੀ ਲੋਭੀ ਹੈ, ਨਿਤ ਮਾਇਆ ਨੂੰ ਫਿਰੈ ਜਜਮਾਲਿਆ। ਅੱਗੋਂ ਦੇ ਸੱਦਿਆ, ਅੱਗੋਂ ਦੇ ਸੱਦਿਆ ਸਤੈ ਦੀ ਭਿੱਖਿਆ ਲਏ ਨਾਹੀ, ਪਿੱਛੋਂ ਦੇ ਪਛਤਾਏ ਕੈ ਆਣ ਤਪੈ ਪੁੱਤ ਵਿੱਚ ਬਹਾਲਿਆ। ਪੰਚ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲੈ ਰਹੈ ਗਾਲਿਆ। ਕਹਿੰਦੇ ਵੀ ਇਹ ਤਾਂ ਇਸ ਰੂਪ ਦੇ ਵਿੱਚ ਹੈ। ਤੋ ਉਹ ਸਤਿਗੁਰੂ ਮਹਾਰਾਜ ਜੀ ਨੇ ਅਸਲ 'ਚ ਦੱਸਿਆ ਭਾਈ ਜਿਹੜੇ ਬਾਹਰੋਂ ਐਡਾ ਵੱਡਾ ਰੌਲਾ ਰੱਪਾ ਪਾਉਂਦੇ ਆ, ਅੰਤਰੀਵ ਦੀ ਕਹਾਣੀ ਕਿੱਥੇ ਖੜੋਤੀ। ਫਿਰ ਮਹਾਰਾਜ ਦਾਤਾ ਜੀ ਨੇ ਬੌਲੀ ਸਾਹਿਬ ਬਣਵਾ, ਕਿਉਂਕਿ ਜਲ ਦੀ ਭੇਟ ਸਭ ਨਾਲੋਂ ਵੱਡੀ ਮੰਨੀ ਜਾਂਦੀ ਸੀ। ਇੱਕੋ ਥਾਂ ਤੇ ਇਸ਼ਨਾਨ ਕਰਨਾ, ਇੱਕੋ ਥਾਂ ਤੋਂ ਜਲ ਪ੍ਰਾਪਤ ਕਰਨਾ, ਇਹ ਬੜੀ ਵੱਡੀ ਦਾਤ ਮਹਾਰਾਜ ਜੀ ਨੇ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਤੀ ਪ੍ਰਥਾ ਦੇ ਉੱਤੇ, ਫਿਰ ਦਾਜ ਦੀ ਬਾਤ ਜਦੋਂ ਆਏਗੀ ਆਪਾਂ ਬਾਣੀ ਚੋਂ ਬਚਨ ਪੜਾਂਗੇ, ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ। ਇਹ ਕਿੰਨੇ ਸਤਿਗੁਰੂ ਮਹਾਰਾਜ ਜੀ ਨੇ ਜਿਹੜੀਆਂ ਸਮਾਜਿਕ ਬੁਰਿਆਈਆਂ ਅਲਾਮਤਾਂ ਸਨ ਉਹਨਾਂ ਦੇ ਵਿੱਚੋਂ ਵੀ ਸਮਾਜ ਨੂੰ ਕੱਢਿਆ ਔਰ ਬਾਦਸ਼ਾਹ ਤੱਕ ਨੂੰ ਆਖਿਆ ਵੀ ਇਹ ਸਤੀ ਪ੍ਰਥਾ ਵਰਗੀਆਂ ਰਸਮਾਂ ਜਿਹੜੀਆਂ ਨੇ ਇਹ ਬਹੁਤ ਘਾਤਕ ਨੇ ਤੇ ਬੰਦ ਹੋਣੀਆਂ ਚਾਹੀਦੀਆਂ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰੀਰਕ ਚੋਲਾ ਤਿਆਗਣ ਦਾ ਫੈਸਲਾ ਕੀਤਾ ਤਾਂ ਜਿਸ ਨੂੰ ਇਤਿਹਾਸ ਦੇ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਵਸੀਅਤਨਾਮਾ ਕਿਹਾ ਜਾਂਦਾ, ਜੋ ਸੱਦ ਬਾਣੀ ਹੈ ਰਾਮਕਲੀ ਰਾਗ ਦੇ ਅੰਦਰ, ਉਹਦੇ ਵਿੱਚ ਪਹਿਲੀ ਪੌੜੀ ਤੋਂ ਲੈ ਕੇ ਚੌਥੀ ਪੌੜੀ ਤੱਕ ਛੇ ਪੌੜੀਆਂ ਨੇ ਟੋਟਲ। ਚੌਥੀ ਪੌੜੀ ਦੇ ਅਖੀਰਲੀਆਂ ਦੋ ਪੰਕਤੀਆਂ ਜੋ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇਣ ਦੀ ਬਾਤ ਹੈ। ਫਿਰ ਜਿਹੜੀ ਪੰਜ ਨੰਬਰ ਪੌੜੀ ਆ ਜਾਂਦੀ, ਉਹਦੇ ਵਿੱਚ ਪੂਰਾ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਮਰਿਆਦਾ ਦੱਸੀ ਬਈ ਜਦੋਂ ਅਸੀਂ ਸਰੀਰਕ ਚੋਲਾ ਤਿਆਗਣਾ ਹੈ ਤੇ ਗੁਰੂ ਕੇ ਸਿੱਖੋ ਤੁਸੀਂ ਕਰਨਾ ਕੀ ਹੈ। ਮਹਾਰਾਜ ਜਦੋਂ ਸੱਦ ਬਾਣੀ ਦਾ ਆਰੰਭ ਕਰਦੇ ਆ, ਰਾਮ ਕਲੀ ਸੱਦ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਗ ਦਾਤਾ ਸੋਏ ਭਗਤ ਵਛਲ ਤਿਹੁ ਲੋਏ ਜੀਉ, ਗੁਰ ਸ਼ਬਦ ਸਮਾਵੈ ਅਵਰੋ ਨਾ ਜਾਣੈ ਅਵਰ ਨਾ ਜਾਣੈ ਕੋਏ ਜੀਉ, ਅਵਰੋ ਨਾ ਜਾਣੈ ਸ਼ਬਦ ਗੁਰ ਕੈ ਏਕ ਨਾਮ ਧਿਆਵੇ ਪ੍ਰਸਾਦ ਨਾਨਕ ਗੁਰੂ ਅੰਗਦ ਅਮਰ ਪਦਵੀ ਪਾਵਹਿ। ਉੱਥੇ ਕਹਿੰਦੇ ਆਇਆ ਹਕਾਰਾ ਚੱਲਣ ਵਾਰਾ। ਹਕਾਰਾ ਮੈਨੇ ਹਾਕ ਵੱਜ ਗਈ ਉਹਦੇ ਘਰ ਤੋਂ, ਉਹਦੇ ਘਰ ਤੋਂ ਸੱਦਾ ਆ ਗਿਆ ਹੈ। ਆਇਆ ਹਕਾਰਾ ਚੱਲਣ ਵਾਲਾ ਵਾਰਾ, ਹਰ ਰਾਮ ਨਾਮ ਸਮਾਇਆ। ਪਰ ਮਹਾਰਾਜ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਸਮਾਏ ਹੋਏ ਨੇ। ਤੇ ਸਤਿਗੁਰਾਂ ਨੇ ਫਿਰ ਆਪਣੇ ਪਰਿਵਾਰ ਨੂੰ ਇਹ ਦੱਸਿਆ ਵੀ ਉਹਦੇ ਘਰ ਤੋਂ ਹਾਕ ਵੱਜੀ ਏ, ਉਹਦੇ ਘਰ ਤੋਂ ਸੱਦਾ ਆ ਗਿਆ। ਹੁਣ ਉਹਦਾ ਜਿਹੜਾ ਭੇਜਿਆ ਹੋਇਆ ਸੱਦਾ ਹੈ ਉਹਨੂੰ ਆਪਾਂ ਮੋੜ ਨਹੀਂ ਸਕਦੇ। ਤੇ ਦੂਸਰੀ ਬਾਤ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਰ ਭਾਣਾ ਗੁਰ ਭਾਇਆ। ਕਹਿੰਦੇ ਉਸ ਹਰੀ ਦਾ ਭਾਣਾ ਜਿਹੜਾ ਆ ਉਹ ਗੁਰੂ ਨੂੰ ਭਾਇਆ, ਚੰਗਾ ਲੱਗਾ ਉਸ ਮਾਲਕ ਨੇ ਸੱਦਿਆ। ਹਰ ਭਾਣਾ ਗੁਰ ਭਾਇਆ, ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਸਤਿਗੁਰ ਕਰੇ ਹਰ ਪਹਿ ਬੇਨਤੀ, ਮੇਰੀ ਪੈਜ ਰੱਖੋ ਅਰਦਾਸ ਜੀਓ। ਪੈਜ ਰਾਖੋ ਹਰ ਜਨੈ ਕੇਰੀ, ਹਰ ਦੇਵੋ ਨਾਮ ਦੇਹੋ ਨਾਮ ਨਿਰੰਜਨੋ। ਅੰਤ ਚੱਲਦਿਆਂ ਹੋਏ ਬੇਲੀ ਜਮਦੂਤ ਕਾਲ ਨਿਖੰਜਣੋ। ਹੁਣ ਇਹ ਜਦੋਂ ਜ਼ਿਕਰ ਕੀਤਾ ਮਹਾਰਾਜ ਇਹ ਵੀ ਕਹਿੰਦੇ ਨੇ ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੇ। ਤੁਸੀਂ ਵਿਚਾਰ ਦੇਖੋ, ਕਹਿੰਦੇ ਇਸ ਬਾਤ ਨੂੰ ਜਿਹੜਾ ਭਗਤ ਸਤਿਗੁਰ ਪੁਰਖ ਉਹ ਹੈ ਅਸਲ ਵਿੱਚ ਜਿਹਨੂੰ ਉਸ ਮਾਲਕ ਦਾ ਭਾਣਾ ਚੰਗਾ ਲੱਗਦਾ।
ਤੇ ਸਤਿਗੁਰਾਂ ਨੇ ਫਿਰ ਕੀ ਕੀਤਾ? ਮਹਾਰਾਜ ਜੀ ਨੇ ਆਪਣੇ ਪੂਰੇ ਪਰਿਵਾਰ ਨੂੰ ਆਪਣੇ ਕੋਲ ਬੁਲਾਇਆ ਤੇ ਆਖਿਆ, ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਕਰ ਨਿਰਜਾਸ ਜੀਓ, ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਪਰਵਾਣਾ ਦਾ ਅਰਥ ਹੈ ਉਹਦੀ ਚਿੱਠੀ ਆ ਗਈ, ਉਹਦਾ ਪਰਵਾਨਾ ਆ ਗਿਆ, ਉਸ ਮਾਲਕ ਦਾ ਸੱਦਾ ਆ ਗਿਆ। ਫਿਰ ਮਹਾਰਾਜ ਜਦੋਂ ਤੀਸਰੀ ਜਿਹੜਾ ਇਹਦੇ ਵਿੱਚ ਬਚਨ ਕਹਿੰਦੇ, ਕਹਿੰਦੇ ਮਾਲਕ ਨੇ ਪਰਿਵਾਰ ਨੂੰ ਕੋਲ ਬੁਲਾਇਆ ਆਪਣੇ, ਸਤਿਗੁਰ ਭਾਣੇ ਆਪਣੇ। ਹੁਣ ਇਹ ਪੰਜਵੀਂ ਪੌੜੀ ਦੇ ਵਿੱਚ ਜਾ ਕੇ ਮਹਾਰਾਜ ਕਹਿੰਦੇ, ਦੱਸਿਆ ਵੀ ਤੁਸੀਂ ਕਰਨਾ ਕੀ ਹੈ। ਔਰ ਨਾਲ ਇਹ ਵੀ ਆਖਿਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸਾਰੇ ਪਰਿਵਾਰ ਨੂੰ ਸੱਦ ਕੇ ਕੋਲ ਬੁਲਾ ਕੇ ਬਿਠਾ ਕੇ ਤੇ ਕੁਝ ਗੱਲਾਂ ਸਮਝਾਈਆਂ। ਪਰਿਵਾਰ ਆ ਗਿਆ, ਬੈਠੇ ਨੇ। ਪਹਿਲਾ ਬਚਨ ਕਿਹਾ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਮੂਲ ਦਾ ਅਰਥ ਹੁੰਦਾ ਮੁੱਢੋਂ ਹੀ, ਬਿਲਕੁਲ ਵੀ ਮੈਨੂੰ ਚੰਗਾ ਨਹੀਂ ਲੱਗੇਗਾ ਜਿਹੜਾ ਕੋਈ ਭਾਈ ਇਸ ਤਰ੍ਹਾਂ ਦਾ ਰੋਣਾ ਵਿਰਲਾਪ ਕਰਨਾ ਇਹੋ ਜਿਹਾ ਕਰਮ ਕਰੇਗਾ। ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ। ਆਖਿਆ ਜੀ ਫਿਰ ਕਰਨਾ ਕੀ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸਲ ਦੇ ਵਿੱਚ ਜਿਹੜਾ ਕਾਰਜ ਕਰਨ ਵਾਲਾ ਨਾ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ, ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੈ। ਕਹਿੰਦੇ ਜਦੋਂ ਕਿਸੇ ਅਸਲ ਮਿੱਤਰ ਉਹ ਹੁੰਦਾ ਹੈ, ਪਿਆਰਾ ਉਹ ਹੁੰਦਾ ਹੈ ਕਿ ਜਦੋਂ ਉਸ ਦੇ ਮਿੱਤਰ ਨੂੰ ਕੋਈ ਮਾਣ ਸਨਮਾਨ ਮਿਲ ਰਿਹਾ ਹੋਵੇ, ਸਤਿਕਾਰ ਮਿਲ ਰਿਹਾ ਹੋਵੇ, ਕੋਈ ਪਦਵੀ ਉੱਚੀ ਹੋ ਰਹੀ ਹੋਵੇ ਤੇ ਉਹਨੂੰ ਵੇਖ ਕੇ ਖੁਸ਼ ਹੋਵੇ, ਨਾ ਕਿ ਉਹਦੇ ਅੰਦਰ ਕੋਈ ਵੈਰ ਵਿਰੋਧ, ਸਾੜਾ ਜਾਂ ਕਿਸੇ ਪ੍ਰਕਾਰ ਦਾ ਦੁੱਖ ਹੋਵੇ। ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ। ਤੁਸੀਂ ਵਿਚਾਰ ਦੇਖੋ ਪੁੱਤ ਭਾਈ ਹਰ ਸਤਿਗੁਰੂ ਪਹਿਨਾਵੈ। ਕਹਿੰਦੇ ਉਹ ਹੁਣ ਮਾਲਕ ਜਿਹੜਾ ਆਪ ਮੈਨੂੰ ਪਹਿਨਾ ਰਿਹਾ ਹੈ, ਕਿਰਪਾ ਕਰ ਰਿਹਾ, ਸਤਿਗੁਰੂ ਪਹਿਨਾਵੇ। ਫਿਰ ਆਖਿਆ ਸਤਿਗੁਰੂ ਪ੍ਰਤੱਖ ਹੁੰਦਾ, ਬੈਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀਂ ਪਾਇਆ। ਹੁਣ ਪੰਜਵੀਂ ਪੌੜੀ ਜਿਹੜੀ ਕਹਿੰਦੇ, ਅੰਤੇ ਸਤਿਗੁਰ ਬੋਲਿਆ। ਵੇਖੋ ਪਹਿਲਾ ਕਰਮ ਕਿਹਾ ਵੀ ਕਰਨਾ ਕੀ ਨਹੀਂ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ। ਹੁਣ ਉਹਦੀ ਥਾਂ ਤੇ ਦੱਸਣ ਲੱਗੇ ਵੀ ਕਰਨਾ ਕੀ ਆ, ਵੀ ਰੋਣਾ ਤੇ ਇਹ ਕਰਮ ਤਾਂ ਨਹੀਂ ਕਰਨਾ। ਹੁਣ ਇੱਥੇ ਆ ਕੇ ਕਹਿੰਦੇ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ। ਇਹ ਜਿਹੜਾ ਨਿਰਵਾਣ ਸ਼ਬਦ ਹੈ ਨਾ, ਇਹਦਾ ਅਰਥ ਹੁੰਦਾ ਹੈ ਵਾਸ਼ਨਾ ਤੋਂ ਰਹਿਤ।
ਵੀ ਜਿਹੜਾ ਤੁਸੀਂ ਕੀਰਤੀ ਕਰਨੀ ਹੈ ਨਾ ਉਸ ਮਾਲਕ ਦੀ, ਉਹਦੇ ਲਈ ਸਾਡੇ ਲਈ ਉਹਦੇ ਵਿੱਚੋਂ ਕੁਝ ਮੰਗਣਾ ਨਹੀਂ। ਵੀ ਇਹਨਾਂ ਗੁਰੂ ਦੇ ਲਈ ਜਿਹੜਾ ਉਹ ਕੌਣ ਕਹਿ ਸਕਦਾ ਵੀ ਮਹਾਰਾਜ ਇਹਨਾਂ ਨੂੰ ਇੱਥੇ, ਕਿਉਂਕਿ ਆਮ ਵਾਸ਼ਨਾ ਕੀ ਹੁੰਦੀ ਹੈ, ਇਹਨਾਂ ਨੂੰ ਸਵਰਗ 'ਚ ਥਾਂ ਬਖਸ਼ਿਓ ਜੀ, ਇਹਨਾਂ ਨੂੰ ਇੱਥੇ ਥਾਂ ਦਿਓ ਜੀ, ਇਹਨੂੰ ਵੀ ਵਾਸ਼ਨਾ ਆਖਿਆ। ਜਿਹੜਾ ਇਹ ਬਚਨ ਆਪਾਂ ਪੜ੍ਹਦੇ ਨਾ, ਸੇਵਾ ਕਰਤ ਹੋਏ ਨਿਹਕਾਮੀ। ਨਿਹਕਾਮੀ ਦਾ ਅਰਥ ਜਿਹੜਾ ਹੈ ਧਰਮ, ਅਰਥ, ਕਾਮ, ਮੋਖ, ਚਾਰ ਪਦਾਰਥ ਹੈ ਨਾ, ਉਹਦੇ ਵਿੱਚੋਂ ਕਾਮ ਜਿਹੜਾ ਸ਼ਬਦ ਆ, ਕਾਮ ਦਾ ਅਰਥ ਗੁਰਬਾਣੀ ਦੇ ਵਿੱਚ ਵਾਸ਼ਨਾ ਤੋਂ ਵੀ ਆਇਆ ਤੇ ਕਾਮ ਦਾ ਅਰਥ ਕਾਮਨਾ ਤੋਂ ਵੀ ਹੈ। ਜਿੰਨੀਆਂ ਕਾਮਨਾਵਾਂ ਨੇ ਸਾਡੇ ਅੰਦਰ, ਉਹ ਚਾਰ ਪਦਾਰਥ ਦੇ ਵਿੱਚੋਂ ਕਾਮ ਉਹਦੇ ਵਿੱਚ ਆ ਜਾਂਦੀ ਹੈ। ਕਹਿੰਦੇ ਵਾਸ਼ਨਾ ਤੋਂ ਰਹਿਤ ਹੋ ਕੇ, ਜਿਹਨੂੰ ਮਹਾਰਾਜ ਕਹਿੰਦੇ ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਨਿਰਬਾਨ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ, ਉਹਨੂੰ ਆਖਿਆ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੁਬ। ਸਾਡੇ ਲਈ ਕਹਿੰਦੇ ਕੁਛ ਮੰਗਣਾ ਨਹੀਂ, ਐਸਾ ਕੁਝ ਨਹੀਂ ਕਰਨਾ, ਕੇਵਲ ਉਸ ਮਾਲਕ ਦੀ ਉਸਤਤੀ ਵਿੱਚ ਜੁੜਿਓ। ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਹੁਣ ਇੱਥੇ ਆਪ ਜੀ ਨਾ ਧਿਆਨ ਮਾਰ ਕੇ ਦੇਖਣਾ, ਜਿਹੜੇ ਕਈ ਵਾਰੀ ਕਹਿੰਦੇ ਨਾ ਸਿਹਾਰੀ ਬਿਹਾਰੀ ਦਾ ਜੀ ਐਵੇਂ ਰੌਲਾ ਪਾਈ ਜਾਂਦੇ ਆ। ਅਨਮਤ ਬੰਦਿਆਂ ਨੇ ਘੁਸਪੈਠ ਕਰਨ ਦਾ ਯਤਨ ਕੀਤਾ। ਉਹ ਕਹਿੰਦੇ ਜੀ ਇਹ ਕੋਈ ਕੇਸੋ ਨਾਮ ਦਾ ਪੰਡਤ ਸੀ ਤੇ ਉਹਨੂੰ ਸੱਦਣ ਵਾਸਤੇ ਆਖਿਆ, ਜਦ ਕਿ ਪੰਡਿਤ ਦਾ ਤੱਤਾ ਵੇਖੋ ਉਹਦੇ ਥੱਲੇ ਔਂਕੜ ਨਹੀਂ ਹੈ। ਜਦੋਂ ਇੱਕ ਵਚਨ ਹੋਵੇ ਨਾ, ਇੱਕ ਪੰਡਤ ਦੀ ਗੱਲ ਹੁੰਦੀ ਤਾਂ ਤੱਤੇ ਦੇ ਥੱਲੇ ਔਂਕੜ ਆਉਣਾ ਚਾਹੀਦਾ ਸੀ। ਤੇ ਜੇ ਪੁਰਾਣਾ ਚੋਂ ਬਾਤ ਹੁੰਦੀ ਤੇ ਪੁਰਾਣ ਦਾ ਨਾਣਾ ਜਿਹੜਾ ਉਹ ਮੁਕਤਾ ਹੋਣਾ ਚਾਹੀਦਾ ਸੀ, ਕਿਉਂਕਿ ਪੁਰਾਣ ਇੱਕ ਨਹੀਂ ਹੈ, ਅਠਾਰਾਂ ਨੇ। ਇਹਨੂੰ ਜਦ ਤੁਸੀਂ ਇਹਨੂੰ ਲਿਟਰੇਰੀ ਦੇ ਰੂਪ ਦੇ ਵਿੱਚ, ਵਿਆਕਰਨਕ ਰੂਪ ਦੇ ਵਿੱਚ ਵੇਖੋਗੇ ਤੇ ਮਹਾਰਾਜ ਨੇ ਬੜੀ ਵੱਡੀ ਬਖਸ਼ਿਸ਼ ਕੀਤੀ। ਇਸੇ ਕਰਕੇ ਕੇਸੋ ਸ਼ਬਦ ਇੱਕ ਥਾਂ ਤੇ ਨਹੀਂ ਆਇਆ ਗੁਰੂ ਗ੍ਰੰਥ ਸਾਹਿਬ ਵਿੱਚ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਨੈ ਪੁਕਾਰ। ਕੇਸੋ ਦਾ ਅਰਥ ਹੈ ਕੇਸਾਂ ਵਾਲੇ, ਗੁਰਮੁਖਾਂ, ਰੱਬ ਦੇ ਪਿਆਰੇ, ਗੁਰੂ ਦੇ ਚਰਨਾਂ ਨਾਲ ਜੁੜੇ ਉਹਨਾਂ ਗੁਰਸਿੱਖਾਂ ਨੂੰ। ਗੋਪਾਲ ਜਿਹੜਾ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਹੈ। ਤੇ ਪੰਡਿਤ ਸ਼ਬਦ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਕੱਲਾ ਬੋਦੀ ਧੋਤੀ ਵਾਲੇ ਤਾਂ ਵਾਸਤੇ ਤਾਂ ਆਇਆ ਹੀ ਨਹੀਂ। ਆਪਾਂ ਸੁਖਮਨੀ ਸਾਹਿਬ ਵਿੱਚ ਪੰਡਿਤ ਦੀ ਜਦੋਂ ਪਰਿਭਾਸ਼ਾ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਮੈਂ ਉਹਨੂੰ ਤੇ ਪੰਡਿਤ ਕਹਿੰਦੇ ਨਹੀਂ ਜਿਹਨੂੰ ਦੁਨੀਆ ਪੰਡਿਤ ਕਹਿੰਦੀ ਹੈ। ਸੋ ਪੰਡਿਤ ਜੋ ਮਨ ਪ੍ਰਬੁੱਧ ਹੈ। ਇਹ ਪੰਡਿਤ ਦੇ ਅਰਥ ਕਰ ਦਿੱਤੇ ਵੀ ਪੰਡਿਤ ਅਸਲ ਵਿੱਚ ਕੌਣ ਹੈ। ਰਾਮ ਨਾਮ ਆਤਮ ਮੈਂ ਸੋਧੈ। ਤੇ ਮਹਾਰਾਜ ਕਹਿੰਦੇ ਇਹੋ ਜਿਹਾ ਪੰਡਿਤ ਤਾਂ ਭਾਗਾਂ ਵਾਲਾ ਹੁੰਦਾ।
ਤਾਂ ਕਰਕੇ ਕੇਸੋ ਗੋਪਾਲ ਪੰਡਤ ਸਦਿਓ ਹਰ ਹਰ ਕਥਾ ਪੜ੍ਹੈ ਪੁਰਾਣ ਜਿਉ। ਗੁਰਬਾਣੀ ਦੀ ਵਿਚਾਰ, ਗੁਰੂ ਦਾ ਸ਼ਬਦ ਜੋ ਅੱਜ ਹੀ ਆਪਾਂ ਬਚਨ ਕਹਿ ਰਹੇ ਸੀ ਵੀ ਬਹੁਤ ਥਾਵਾਂ ਦੇ ਉੱਤੇ ਜਿਹੜਾ ਇਹ ਬਚਨ ਨੇ ਉਹ ਧਾਰਮਿਕ ਗ੍ਰੰਥਾਂ ਦਾ ਪ੍ਰਤੀਕ ਆਏ ਨੇ। ਤੇ ਮਹਾਰਾਜ ਕਹਿੰਦੇ ਵੀ ਇੱਕ ਤਾਂ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੀ ਵਿਚਾਰ ਹੋਵੇ, ਹਰ ਹਰ ਕਥਾ ਪੜ੍ਹੈ ਪੁਰਾਣ ਜੀਉ, ਹਰ ਕਥਾ ਪੜ੍ਹੀਐ, ਹਰ ਨਾਮ ਸੁਣੀਐ। ਕਹਿੰਦੇ ਉਸ ਮਾਲਕ ਦੇ ਨਾਮ ਦੀ ਬਾਤ ਹੋਵੇ, ਉਹ ਸਾਹਿਬ ਦੇ ਸ਼ਬਦ ਦੀ ਵਿਚਾਰ ਹੋਵੇ, ਬੇਬਾਨ ਹਰ ਰੰਗ ਗੁਰ ਭਾਵੇ। ਤੇ ਕਿਉਂਕਿ ਮਹਾਰਾਜ ਦੀ ਆਰਬਲਾ ਜਿਹੜਾ ਪਚਾਨਵੇਂ ਸਾਲ ਦੇ ਨੇੜੇ ਸੀ ਤੇ ਬੇਬਾਨ ਕੱਢਦੇ ਸਨ ਉਹ। ਆ ਹੁਣ ਤੱਕ ਆਪਾਂ ਵੇਂਹਦੇ ਰਹੇ ਹਾਂ ਵੀ ਥੋੜ੍ਹਾ ਜਿਹਾ ਉਮਰ ਦੇ ਵਿੱਚ ਵਡੇਰਾ ਕੋ ਬੰਦਾ ਪੁੱਤ ਪੋਤਰਿਆਂ ਵਾਲਾ, ਮਤਲਬ ਪੋਤਰਿਆਂ ਪੜਪੋਤਰਿਆਂ ਵਾਲਾ ਹੋ ਜਾਏ ਤੇ ਆਂਹਦੇ ਸਨ ਇਹਨੂੰ ਵੱਡਾ ਕਰਨਾ। ਤੇ ਉਹ ਕਈ ਵਾਰੀ ਫਿਰ ਪੌੜੀ ਬਣਾਉਣੀ ਵੀ ਇਹਦੇ ਲਈ ਸੋਨੇ ਦੀ ਪੌੜੀ ਬਣਾਓ ਚਾਹੁੰਦੇ, ਉਹ ਛੋਟੀ ਜਿਹੀ ਬਣਾ ਕੇ ਇਸ ਤਰ੍ਹਾਂ ਕੁਝ ਕਰਦੇ ਸਨ। ਤੇ ਇਹ ਪਿੰਡਾਂ ਨਗਰਾਂ ਦੇ ਵਿੱਚ ਆਮ ਕਰਕੇ ਅਸੀਂ ਆਪ ਤੁਸੀਂ ਵੀ ਬਹੁਤ ਉਹ ਜੀਵਨ ਵੇਖਿਆ, ਕੋਈ ਬਜ਼ੁਰਗ ਗੁਜ਼ਰ ਜਾਂਦਾ ਸੀ ਤੇ ਸਹੁਰਿਆਂ ਨੂੰ ਲੋਕ ਜੇ ਮੰਨ ਲਓ ਮੁੰਡੇ ਵਿਆਹੇ ਨੇ ਉਹਦੇ ਸਹੁਰਿਆਂ ਨੂੰ, ਆਪ ਬੰਦਾ ਵਿਆਹ ਉਹਦੇ ਸਹੁਰਿਆਂ ਨੂੰ ਆਖਣਾ ਬਾਪੂ ਸਾਡਾ ਇੰਨੇ ਦਾ ਹੋ ਕੇ ਮਰਿਆ, ਥੋੜ੍ਹਾ ਜਿਹਾ ਤਗੜੇ ਹੋ ਕੇ ਆਇਓ ਜੇ। ਤਗੜੇ ਹੋ ਕੇ ਆਉਣ ਦਾ ਮਤਲਬ ਹੁੰਦਾ ਸੀ ਵੀ ਚੰਗੀਆਂ ਪੰਡਾਂ ਬੰਨ੍ਹ ਕੇ ਲਿਆਇਓ ਜੇ ਸਾਜੋ ਸਮਾਨ ਦੀਆਂ, ਤੇ ਗਹਿਣੇ ਛੱਲੇ ਪਾਉਂਦੇ ਲੋਕ। ਤੇ ਅੱਗੋਂ ਉਹਨਾਂ ਨੇ ਵੀ ਕਹਿ ਦੇਣਾ ਹਾਸੇ 'ਚ ਵੀ ਅਸੀਂ ਤੇ ਤਗੜੇ ਹੋ ਕੇ ਆਵਾਂਗੇ, ਪਰ ਤੁਸੀਂ ਇਕੱਲਾ ਦਾਲ ਰੋਟੀ ਤੇ ਨਾ ਰਹਿ ਜਿਓ ਜੇ। ਮਤਲਬ ਇਹ ਉਸੇ ਚੀਜ਼ ਚੋਂ ਨਿਕਲਿਆ। ਅੱਜ ਵੀ ਦੁਨੀਆ ਉਹਨਾਂ ਚੱਕਰਾਂ ਨੂੰ ਵੀ ਇਹ ਇੱਕ ਦੂਸਰੇ ਦਾ ਉਹਨਾਂ ਆਖਿਆ ਵੀ ਜੇ ਖਰਚਾ ਤੁਸੀਂ ਸਾਡਾ ਕਰਾਉਣਾ ਨਾ ਤੇ ਛੱਡਣਾ ਅਸੀਂ ਵੀ ਤੁਹਾਡਾ ਕੱਖ ਨਹੀਂ, ਰਿਸ਼ਤੇਦਾਰ ਕਾਹਦੇ ਵੈਰੀ ਹੋ ਗਏ ਇੱਕ ਦੂਜੇ ਦੇ। ਉਹਨਾਂ ਆਖਿਆ ਤੂੰ ਮੇਰਾ ਨੁਕਸਾਨ ਕਰੇਂਗਾ ਅਸੀਂ ਤੇਰਾ ਕਰਾਂਗੇ, ਵੀ ਤੂੰ ਸਾਡੇ ਲਵਾਏਂਗਾ ਅਸੀਂ ਤੇਰੇ ਲਵਾਵਾਂਗੇ, ਇਹੋ ਜਿਹੇ ਕਰਮ ਦੇ ਵਿੱਚ। ਪਰ ਮਹਾਰਾਜ ਕਹਿੰਦੇ ਸਾਡਾ ਕੋਈ ਬਬਾਨ ਨਹੀਂ ਕੱਢਣਾ, ਇਹੋ ਜਿਹਾ ਕਰਮ ਨਹੀਂ ਕਰਨਾ। ਉਹ ਕੁਛ ਛੁਹਾਰੇ ਮਖਾਣੇ ਰਲਾ ਕੇ ਕਈ ਕੁਝ ਤੇ ਉੱਤੋਂ ਸੁੱਟਣਾ। ਤੇ ਦੋ ਟਾਈਮ ਇਹੋ ਜਿਹੇ ਹੁੰਦੇ ਸੀ, ਜੇ ਕਿਸੇ ਦੇ ਧੀ ਪੁੱਤ ਨੂੰ ਛੁਹਾਰਾ ਲੱਗਾ ਇੱਕ ਤਾਂ ਉਹ ਲੋਕਾਂ ਨੇ ਲੈ ਕੇ ਜਵਾਕਾਂ ਨੂੰ ਜਿਹੜੇ ਅਜੇ ਅਣਵਿਆਹੇ ਸੀ ਉਹਨਾਂ ਦੇ ਮੂੰਹ ਨੂੰ ਲਵਾਉਣਾ, ਤੇ ਪਿੱਛੇ ਸੋਚ ਹੁੰਦੀ ਸੀ ਵੀ ਤੁਹਾਡਾ ਵੀ ਕਿਤੇ ਰਿਸ਼ਤਾ ਨਾਤਾ ਹੋ ਜਾਏਗਾ। ਤੇ ਫੇਰ ਖਾਸ ਕਰਕੇ ਜਿਹੜੇ ਮਰੇ ਹੋਏ ਪ੍ਰਾਣੀ ਤੋਂ ਇਸ ਤਰ੍ਹਾਂ ਇਹ ਕੁਝ ਮਿਲਣੀ ਮੁੱਠ ਤੇ ਉਹ ਲਿਆ ਕੇ ਜਵਾਕਾਂ ਨੂੰ ਆਖਣਾ ਖਾਓ ਜ਼ਰੂਰ। ਤੇ ਉਦੋਂ ਨਹੀਂ ਸੀ ਸਮਝ ਹੁੰਦੀ ਵੀ ਇਹ ਸਾਨੂੰ ਕਿਉਂ ਦਿੰਦੇ ਆ ਲਿਆ ਕੇ ਪ੍ਰਸ਼ਾਦ। ਅਸਲ ਕਹਾਣੀ ਇਹ ਸੀ ਵੀ ਉਹ ਸੌ ਸਾਲਾਂ ਦਾ ਹੋਇਆ, ਤੁਹਾਡੀ ਵੀ ਸੌ ਸਾਲ ਦੀ ਹੋਏਗੀ, ਵੀ ਉਹਦਾ ਤੁਸੀਂ ਖਾਓ ਤੇ ਤੁਹਾਡੀ ਵੀ ਉਮਰ ਵੱਧ ਜਾਏਗੀ। ਇਹ ਮਹਾਰਾਜ ਕਹਿੰਦੇ ਇਹੋ ਜਿਹਾ ਬੇਬਾਨ ਨਹੀਂ ਕੱਢਣਾ। ਬੇਬਾਨ ਕੀ ਹੈ? ਉਸ ਹਰੀ ਪ੍ਰਮਾਤਮਾ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਬੇਬਾਨ ਹਰ ਰੰਗ ਗੁਰ ਭਾਵੇ। ਤੇ ਮਹਾਰਾਜ ਕਹਿੰਦੇ ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਕਹਿੰਦੇ ਨਾ ਕੋਈ ਪਿੰਡ ਭਰਨੇ ਨੇ, ਨਾ ਪੱਤਲਾਂ ਤੇ ਰੱਖ ਕੇ ਕੋਈ ਪੇੜੇ ਮਨਸਾਉਣੇ ਨੇ, ਤੇ ਨਾ ਹੀ ਫੁੱਲ ਆਮ ਕਰਕੇ ਵੀ ਜਿਹੜੀਆਂ ਉਹ ਹੱਡੀਆਂ ਨੇ ਗੰਗਾ ਵਿੱਚ ਲਿਜਾ ਕੇ ਪਾਓ ਜੀ ਤੇ ਇਹਦੀ ਮੁਕਤੀ ਹੋ ਜਾਏਗੀ। ਮਹਾਰਾਜ ਕਹਿੰਦੇ ਇਹੋ ਜਿਹਾ ਕਰਮ। ਵੇਖੋ, ਕੋਈ ਚੀਜ਼ ਐਸੀ ਨਹੀਂ ਜਿਹੜੀ ਸਿੱਖਿਆ ਸਤਿਗੁਰਾਂ ਨੇ ਸਾਨੂੰ ਨਾ ਦਿੱਤੀ ਹੋਵੇ, ਪਰ ਇਹ ਸਭ ਕੁਝ ਸਤਿਗੁਰਾਂ ਵੱਲੋਂ ਜੋ ਸਾਨੂੰ ਉਪਦੇਸ਼ ਰੂਪ ਦੇ ਵਿੱਚ ਦਿੱਤਾ ਹੋਇਆ, ਇਹ ਸਭ ਕੁਝ ਨੂੰ ਛੱਡ ਕੇ ਫਿਰ ਵੀ ਅਸੀਂ ਉਹ ਕੁਝ ਵਾਲੇ ਪਾਸੇ ਤੁਰ ਪਏ ਜਿਹੜੇ ਪਾਸਿਆਂ ਤੋਂ ਮਾਲਕ ਨੇ ਹੋੜਿਆ। ਸਤਿਗੁਰੂ ਮਹਾਰਾਜ ਜੀ ਨੇ ਜਿੱਥੇ ਉਪਦੇਸ਼ ਦਿੱਤਾ, ਉੱਥੇ ਸਤਿਗੁਰੂ ਦਾਤਾ ਜੀ ਨੇ ਆਪਣੀ ਜਗ੍ਹਾ ਤੇ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਟਿਕਾਇਆ ਤੇ ਆਪ ਸਤਿਗੁਰਾਂ ਨੇ ਸਰੀਰਕ ਚੋਲਾ ਜਿਹੜਾ ਉਹ ਤਿਆਗ ਦਿੱਤਾ। ਜੋ ਮਹਾਰਾਜ ਨੇ ਬੋਲਿਆ ਨਾ, ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਹਾ ਉਹ ਗੁਰੂ ਕੇ ਸਿੱਖਾਂ ਨੂੰ ਮਿਲ ਪਾ ਗਿਆ। ਚੰਗਾ ਲੱਗਾ ਵੀ ਮਹਾਰਾਜ ਅਸੀਂ ਤੁਹਾਡੀ ਸਿੱਖਿਆ ਦਾ ਪਾਲਣ ਕਰਾਂਗੇ। ਸਤਿਗੁਰੂ ਮਹਾਰਾਜ ਜੀ ਨੇ ਗੁਰੂ ਗੁਰੂ ਜਪਦਿਆਂ ਆਪਣੇ ਸਰੀਰਕ ਚੋਲੇ ਨੂੰ ਤਿਆਗਿਆ। ਜਦੋਂ ਸਤਿਗੁਰੂ ਮਹਾਰਾਜ ਜੀ ਨੇ ਸਰੀਰਕ ਚੋਲਾ ਤਿਆਗਿਆ ਤਾਂ ਉਸ ਵਕਤ ਫਿਰ ਸਤਿਗੁਰਾਂ ਦੇ ਸਰੀਰ ਨੂੰ ਅਗਨ ਭੇਂਟ ਕਰਨ ਦਾ ਪ੍ਰਬੰਧ ਕੀਤਾ ਗਿਆ। ਬਿਆਸਾ ਦੇ ਕੰਢੇ ਤੇ ਚਿਖਾ ਸਜਾਈ ਤੇ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਮੋਹਰੀ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਭਾਈ ਬੱਲੂ ਜੀ ਜੋ ਮਹਾਰਾਜ ਦੇ ਹਜ਼ੂਰੀ ਸਿੱਖ ਸਨ, ਉਹਨਾਂ ਗੁਰਸਿੱਖਾਂ ਨੇ ਫਿਰ ਇਸ ਤਰ੍ਹਾਂ, ਕਿਉਂਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨਾਲ ਨੇ, ਮੋਢਾ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਸਰੀਰ ਨੂੰ ਉਸ ਚਿਖਾ ਤੱਕ ਲਿਜਾਇਆ ਗਿਆ ਔਰ ਉਸ ਨਿਰੰਕਾਰ ਅਕਾਲ ਪੁਰਖ ਦੀ ਯਾਦ ਵਿੱਚ ਜੁੜ ਅਰਦਾਸ ਬੇਨਤੀ ਕਰਕੇ ਬਾਣੀ ਪੜ੍ਹਦਿਆਂ ਸਤਿਗੁਰਾਂ ਦੀ ਚਿਖਾ ਨੂੰ ਜਿਹੜਾ ਉਹ ਅਗਨੀ ਦਿੱਤੀ ਗਈ। ਗੁਰੂ ਪਾਤਸ਼ਾਹ ਮਹਾਰਾਜ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਉਹ ਦਾਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਜਿਸ ਲਈ ਤਾਂ ਭੱਟਾਂ ਨੇ ਕਿਹਾ ਗੁਰ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀਅ ਕਛ ਕਹੀ ਨਾ ਜਾਈ। ਨਾਨਕ ਕੁਲ ਨਿੰਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ। ਕਹਿੰਦੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਗੁਰੂ ਨਾਨਕ ਦੀ ਕੁੱਲ ਦੇ ਵਿੱਚ ਐਸੀ ਰਹਿਮਤ ਐਸੀ ਬਖਸ਼ਿਸ਼ ਵਾਲੇ ਆਏ, ਜਿਸ ਦਾਤੇ ਨੇ ਸਾਨੂੰ ਜੋ ਉਪਦੇਸ਼ ਦਿੱਤਾ, ਲੋੜ ਹੈ ਮਾਲਕ ਦਾ ਜੋਤੀ ਜੋਤ ਦਿਵਸ ਮਨਾਉਂਦਿਆਂ ਸਤਿਗੁਰਾਂ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਉਹ ਸਾਡੇ ਜੀਵਨ ਦਾ ਹਿੱਸਾ ਬਣਨ। ਗੁਰੂ ਕੀ ਸਿੱਖਿਆ ਦੇ ਉੱਤੇ ਚੱਲ ਕੇ ਤਾਂ ਹੀ ਉਸ ਸਤਿਗੁਰੂ ਦਾਤੇ ਦੀ ਖੁਸ਼ੀ, ਉਸ ਦੀ ਮੇਰਾਮਤ, ਉਹਦੀ ਰਹਿਮਤ ਜਿਹੜੀ ਹੈ ਉਹ ਪ੍ਰਾਪਤ ਹੋ ਸਕਦੀ, ਉਹਦੇ ਪਾਤਰ ਬਣਿਆ ਜਾ ਸਕਦਾ ਹੈ। ਤੋ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਸੇਵਾ ਮਾਲਕ ਨੇ ਕਿਸ ਤਰ੍ਹਾਂ ਕੀਤੀ ਹੈ, ਜੋ ਸਾਨੂੰ ਅਲਾਮਤਾਂ ਤੋਂ ਵਰਜਿਆ ਉਹਨਾਂ ਤੋਂ ਅਸੀਂ ਪਾਸੇ ਹਟ ਸਕੀਏ। ਜੋ ਆਮ ਕਰਕੇ ਵਾਰ-ਵਾਰ ਕਹੀਦਾ ਵੀ ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਤੇ ਨਾ ਕੋਈ ਰੋਗ, ਪਰ ਅਸੀਂ ਖਿਮਾ ਕਰਨਾ ਮੁੜਦੇ ਨਹੀਂ। ਹੁਣ ਤਾਂ ਭੋਗਾਂ ਤੇ ਵੀ ਬੰਦਾ ਅੰਦਰ ਵੜਦਾ ਨਾ, ਜਿੱਥੇ ਲੰਗਰ ਪਾਣੀ ਦਾ ਹਿਸਾਬ ਕਿਤਾਬ ਹੁੰਦਾ, ਕਈ ਵਾਰੀ ਭੁਲੇਖਾ ਲੱਗ ਜਾਂਦਾ ਤੇ ਪੁੱਛਣਾ ਪੈਂਦਾ ਵੀ ਭਾਈ ਪ੍ਰੋਗਰਾਮ ਖੁਸ਼ੀ ਦਾ ਕਿ ਗਮੀ ਦਾ, ਜਦ ਕਿ ਇਹ ਦੁੱਖ ਸੁੱਖ ਦੀ ਕਹਾਣੀ ਉੱਪਰ ਹੈ, ਪਰ ਅਸੀਂ ਉਹੋ ਜਿਹੇ ਰੂਪ ਦੇ ਵਿੱਚ, ਕਿਉਂਕਿ ਹਰ ਚੀਜ਼ ਦੇ ਉੱਤੇ ਅਸੀਂ ਨੱਕ ਲਿਆ ਕੇ ਰੱਖ ਲਿਆ। ਤੇ ਮਹਾਰਾਜ ਕਹਿੰਦੇ ਨੱਕ ਤੇਰਾ ਰਹਿਣਾ ਨਹੀਂ ਜੇ ਪ੍ਰਮਾਤਮਾ ਦਾ ਨਾਮ ਨਾ ਜਪਿਆ। ਤੂੰ ਜਿਹੜਾ ਨੱਕ ਜਿਹੜੇ ਕੰਮਾਂ ਨਾਲ ਤੂੰ ਬਚਾਉਣਾ ਫਿਰਦਾ ਨਾ, ਇਹਦੇ ਨਾਲ ਨੱਕ ਨਹੀਂ ਬਚਣਾ, ਇਹ ਵੱਢਿਆ ਜਾਣਾ ਜੇ ਪਰਮੇਸ਼ਰ ਦੀ ਬੰਦਗੀ ਨਾ ਕੀਤੀ, ਇਬਾਦਤ ਨਾ ਕੀਤੀ। ਤੋ ਸਤਿਗੁਰੂ ਸੱਚੇ ਪਾਤਸ਼ਾਹ।